ਕੇਲਾਗੜ੍ਹ ਵਾਲੇ ਰਾਜੇ ਮਨੀ ਸਿੰਘ ਦਾ ਨੌਜਵਾਨ ਲੜਕਾ, ਰਾਜੇ ਨਰ ਸੁਲਤਾਨ ਦੇ ਮਾਮੇ ਦਾ ਪੁੱਤਰ ਬਲੀ ਸਿੰਘ ਨੂੰ ਦੱਸ ਰਿਹਾ ਹੈ ਕਿ ਨਰ ਸੁਲਤਾਨ ਨਾਲ ਮੇਰਾ ਕਿਵੇਂ ਪਿਆਰ ਸੀ ਤੇ ਕਿਵੇਂ ਸਾਡਾ ਵਿਛੋੜਾ ਪਿਆ। ਆਓ ਸੁਣੀਏ। ਬਾਰਾਂ ਵਜਦੇ ਤੀਕ ਜੋ ਕਰਦਾ ਏ ਹੋਕਾਰ, ਦੁਖੀ ਬਥੇਰੇ ਸ਼ਹਿਰ ਮੇ ਹੋਏ ਮਰਦ ਅਰ ਨਾਰ। ਮੈਂ ਵੀ ਉਹਦੇ ਪਾਸ ਜੋ ਹਰਦਮ ਰਹਿੰਦਾ ਵੀਰ, ਜਾਨ ਇੱਕ ਸੀ ਦੋਹਾਂ ਦੀ ਦਿਸਦੇ ਜੁਦਾ ਸਰੀਰ। ਗੱਲ ਇੱਕ ਰੋਜ਼ ਦੀ ਸੁਣਾਵਾਂ ਔਰ ਜੀ, ਸੁਣੋ ਮੇਰੇ ਵੀਰ ਨੂੰ ਲਗਾ ਕੇ ਗੌਰ ਜੀ। ਚੱਲੀ ਇੱਕ ਨਾਰ ਘੜਾ ਚੁੱਕ ਪਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ। ਗੱਲ ਇੱਕ ਰੋਜ਼ ਦੀ ਸੁਣਾਵਾਂ ਔਰ ਜੀ, ਸੁਣੋ ਮੇਰੇ ਵੀਰ ਨੂੰ ਲਗਾ ਕੇ ਗੌਰ ਜੀ। ਚੱਲੀ ਇੱਕ ਨਾਰ ਘੜਾ ਚੁੱਕ ਪਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ। ਹੋ ਜਿਸ ਵੇਲੇ ਮਾਰਿਆ ਗੁਲੇਲਾ ਸਿੰਨ ਕੇ, ਬਈ ਜਿਸ ਵੇਲੇ ਮਾਰਿਆ ਗਲੇਲਾ ਸਿੰਨ ਕੇ, ਦੋਨੋਂ ਤਰਫੋਂ ਸੇ ਸਿੱਟ ਦਿੱਤਾ ਬਿੰਨ ਕੇ। ਹੋ ਗਿਆ ਸਫੈਦ ਰੰਗ ਜੋ ਸੁਹਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ। ਦੂਜੇ ਪਾਸੇ ਮੁਖ ਉਸ ਨੇ ਜੋ ਫੇਰਿਆ, ਫੇਰ ਵੀ ਨਿਸ਼ਾਨਾ ਸੁਲਤਾਨ ਘੇਰਿਆ। ਖਾਲੀ ਵਾਰ ਨਹੀਂ ਜਾਵਦਾ ਕਮਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ। ਹੋ ਜਾਣੀ ਸਾਂਗ ਆਣ ਕੇ ਅਜੈਬ ਬੰਨਿਆ, ਲੱਗੇ ਜਿਵੇਂ ਅੱਧ ਮਾਰਗ ਚ ਭੰਨਿਆ। ਜਾਣੀ ਸਾਂਗ ਆਣ ਕੇ ਅਜੈਬ ਬੰਨਿਆ, ਲੱਗੇ ਅੱਧ ਮਾਰਗ ਕਿਸੇ ਦਾ ਭੰਨਿਆ। ਹੋਵੇ ਨਾ ਇਲਾਜ ਉਲਝੀ ਏ ਤਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ। ਭਿੱਜ ਗਏ ਤਮਾਮ ਕੱਪੜੇ ਸਰੀਰ ਦੇ, ਦਿਸਦਾ ਸਰੀਰ ਵਿੱਚ ਦੀ ਜੋ ਨੀਰ ਦੇ। ਮੱਥਾ ਇਕੱਠਾ ਹੋ ਗਿਆ ਖਸਮ ਖਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ। ਦੇਖ ਸੁਲਤਾਨ ਦੀ ਤਰਫ ਬੋਲਦੀ, ਨਾਗਣੀ ਸਮਾਨ ਹੈ ਜ਼ਹਿਰ ਘੋਲਦੀ। ਆਖਦਾ ਕਿਸ਼ੋਰ ਕੀ ਵਧਾਉਣਾ ਬਾਣੀ ਦਾ, ਭੰਨਤਾ ਘੜੋਲਾ ਸੁੰਦਰੀ ਤਖਾਣੀ ਦਾ।
ਕਹੇ ਤਖਾਣੀ ਬੋਲ ਕੇ ਕਰ ਤੂੰ ਸ਼ਰਮ ਹਜਾਏ, ਨਾਰਾਂ ਉੱਤੇ ਵਾਰ ਨਾ ਕਰਨ ਕੈਰ ਵੀ ਆਏ। ਗੁੱਸੇ ਨਾਲ ਸਰੀਰ ਭਰਿਆ ਤਖਾਣੀ ਦਾ, ਕਹਿੰਦੀ ਬੰਦ ਕੀਤਾ ਭਰਨਾ ਤੈਂ ਪਾਣੀ ਦਾ। ਮੱਥੇ ਵਿੱਚ ਵੱਟ ਆਖਦੀ ਹੈ ਪਾਏ ਕੇ, ਮਾਮਿਆਂ ਦੇ ਟੁਕੜੇ ਪਲੇ ਤੂੰ ਖਾਏ ਕੇ। ਜੋਬਨ ਜਵਾਨੀ ਦਾ ਜਤਾਵੇ ਜ਼ੋਰ ਵੇ, ਇੱਥੇ ਬਿਨਾਂ ਥਾਂ ਨੀ ਤੁਸਾਂ ਨੂੰ ਹੋਰ ਵੇ। ਚਾਹੀਦੀ ਸ਼ਰਮ ਦੂਜੇ ਘਰ ਜਾਏ ਕੇ, ਮਾਮਿਆਂ ਦੇ ਟੁਕੜੇ ਪਲੇ ਤੂੰ ਖਾਏ ਕੇ। ਇਹਨਾਂ ਲੱਛਣਾਂ ਤੋਂ ਵੇ ਪਿਤਾ ਨੇ ਕੱਢਿਆ, ਟੁਕੜੇ ਬਗਾਨੇ ਖਾਵੇਂ ਕਿਉਂ ਉਜੱਡਿਆ। ਕੀਤੇ ਬਦਨਾਮ ਮਾਈ ਬਾਪ ਆਏ ਕੇ, ਮਾਮਿਆਂ ਦੇ ਟੁਕੜੇ ਪਲੇ ਤੂੰ ਖਾਏ ਕੇ। ਹੋ ਨਾਰੀਆਂ ਵਿਚਾਰੀਆਂ ਦੁਖਾਵੇਂ ਆਣ ਕੇ, ਵੇ ਨਾਰੀਆਂ ਵਿਚਾਰੀਆਂ ਦੁਖਾਵੇਂ ਆਣ ਕੇ। ਮਾਰਦਾ ਗਲੇਲੇ ਨੂੰ ਗਲੇਲ ਤਾਣ ਕੇ, ਕਮਲੇ ਸਮਾਨ ਖੜੀ ਘਬਰਾਏ ਕੇ। ਮਾਮਿਆਂ ਦੇ ਟੁਕੜੇ ਪਲੇ ਤੂੰ ਖਾਏ ਕੇ। ਇਤਨਾ ਉਚਾਰ ਕੇ ਪਿਛਾੜੀ ਹਟ ਗਈ, ਬੋਲੀ ਸੁਲਤਾਨ ਦਾ ਸਰੀਰ ਚੱਟ ਗਈ। ਆਖਦਾ ਕਿਸ਼ੋਰ ਚੰਦ ਹੈ ਸੁਣਾਏ ਕੇ, ਮਾਮਿਆਂ ਦੇ ਟੁਕੜੇ ਪਲੇ ਤੂੰ ਖਾਏ ਕੇ, ਮਾਮਿਆਂ ਦੇ ਟੁਕੜੇ ਪਲੇ ਤੂੰ ਖਾਏ ਕੇ। ਨਰ ਸੁਲਤਾਨ ਇਹ ਬਾਤ ਸੁਣ ਕਰ ਲਈ ਨੀਵੀਂ ਧੌਣ, ਹੋਣ ਹਾਰ ਪਰਬਲ ਬੁਰੀ ਆਣ ਮਟਾਵੇ ਕੌਣ। ਮੈਨੂੰ ਆਖਦਾ ਫੇਰ ਸੁਲਤਾਨ ਮੂੰਹੋਂ, ਇਥੇ ਰਹਿਣਾ ਹੈ ਅੱਜ ਤਰਕਾਰ ਮੈਨੂੰ। ਬੋਲੀ ਮਾਰ ਕੇ ਸੀਨਾ ਹੈ ਚਾਕ ਕੀਤਾ, ਅੱਜ ਤਾਈਂ ਨਾ ਆਈ ਵਿਚਾਰ ਮੈਨੂੰ। ਹੱਥ ਧੋਣ ਦੀ ਜਿਨ੍ਹਾਂ ਨੂੰ ਸਾਰ ਹੈ ਨਾ, ਪੈ ਕੇ ਪੇਸ਼ ਮੇਰੇ ਦਿੱਤੀ ਹਾਰ ਮੈਨੂੰ। ਸਾਰੀ ਕਰੇ ਤੂੰ ਦੱਸ ਦੇ ਆਣ ਕਿਹੜਾ, ਖੰਨੀ ਲਿਖੀ ਜੇ ਆਣ ਦਾਤਾਰ ਮੈਨੂੰ। ਮੇਰੇ ਲਿਖੀ ਫਕੀਰੀ ਜੇ ਵਿੱਚ ਮੱਥੇ, ਕਿਹੜਾ ਦੇਵੇਗਾ ਰਾਜ ਦਰਬਾਰ ਮੈਨੂੰ। ਤੋੜੀ ਲਹਿਰ ਪਤੰਗ ਦੇ ਵਾਂਗ ਮੇਰੀ, ਰਹੀ ਨਹੀਂ ਸਰੀਰ ਦੀ ਸਾਰ ਮੈਨੂੰ। ਮਾਮੇ ਪਾਸ ਨਾ ਜਾਏ ਕੇ ਹਾਲ ਕਹਿਣਾ, ਸੁਣ ਕੇ ਕਰੂਗਾ ਮਾਰ ਹੀ ਮਾਰ ਮੈਨੂੰ। ਘਰ ਆਪਣੇ ਜਾਈ ਤੂੰ ਰੂਪ ਸਿੰਘਾ, ਜਾਣਾ ਆਪ ਦੇ ਪਿਆ ਦੁਆਰ ਮੈਨੂੰ।
ਤੁਸੀਂ ਮੋੜੋ ਜੇ ਲੱਖ ਸੌਗੰਧ ਦੇਵਾਂ, ਮੈਂ ਵੀ ਮੁੜਾਂ ਸੌਗੰਧ ਹਜ਼ਾਰ ਮੈਨੂੰ। ਬੋਲੀ ਮਾਰ ਕੇ ਸ਼ਾਨ ਸਰੀਰ ਦਿੱਤਾ, ਵੀਰਾ ਡੋਬਦਾ ਹੈ ਵਿਚਕਾਰ ਮੈਨੂੰ। ਇੰਨੀ ਆਖ ਨਿਰਾਸ ਹੋਇ ਉੱਠ ਤੁਰਿਆ, ਕਰਕੇ ਨਿਮਰਤਾ ਨਾਲ ਜੋਹਾਰ ਮੈਨੂੰ। ਭਰ ਗੁੱਸੇ ਦੇ ਨਾਲ ਕਿਸ਼ੋਰ ਚੰਦਾ, ਨਜ਼ਰ ਆਵੇ ਨਾ ਫੇਰ ਬਦਕਾਰ ਮੈਨੂੰ। ਕਾਹਨੂੰ ਜਾਏ ਵਿਛੋੜੇ ਨੂੰ ਚੱਲਿਆ ਤੂੰ, ਤੇਰੇ ਬਿਨਾਂ ਹੋਊ ਮੰਦਾ ਹਾਲ ਮੇਰਾ। ਕਾਹਨੂੰ ਪਾਏ ਵਿਛੋੜੇ ਨੂੰ ਚੱਲਿਆ ਤੂੰ, ਤੇਰੇ ਬਿਨਾਂ ਹੋਊ ਮੰਦਾ ਹਾਲ ਮੇਰਾ। ਇਹ ਨਾ ਪ੍ਰੀਤ ਦੀ ਰੀਤ ਹੈ ਵੀਰ ਮੇਰੇ, ਜਾਣਾ ਸੁਣਦਿਆਂ ਤੇ ਆਵੇ ਕਾਲ ਮੇਰਾ। ਸੁੱਕੇ ਦੇਖਿਆ ਬਾਝ ਸਰੀਰ ਮੇਰਾ, ਲਾਂਭੇ ਹੁੰਦਿਆਂ ਦੌੜਦਾ ਖਿਆਲ ਮੇਰਾ। ਮੂਹਰੇ ਨੇਤਰਾਂ ਦੇ ਆਉਣ ਹਨੇਰੀਆਂ ਜੋ, ਸੀਨਾ ਕੰਬਦਾ ਦੇਖ ਭੁਚਾਲ ਮੇਰਾ। ਸਾਨੂੰ ਖਾਣਾ ਹਰਾਮ ਸੀ ਕੱਲਿਆਂ ਨੂੰ, ਗੁੰਮ ਹੋ ਗਿਆ ਨਾਲ ਦਾ ਲਾਲ ਮੇਰਾ। ਹੋ ਜਦੋਂ ਆਵਦਾ ਨਾ ਘੜੀ ਪਾਸ ਮੇਰੇ, ਜਦੋਂ ਆਵਦਾ ਨਾ ਘੜੀ ਪਾਸ ਮੇਰੇ, ਦੁਖੀ ਹੋਵਦਾ ਸੀ ਵਾਲ ਵਾਲ ਮੇਰਾ। ਨੀਰ ਚੱਲਦਾ ਸੀ ਵਿੱਚੋਂ ਨੇਤਰਾਂ ਦੇ, ਭਿੱਜੇ ਪੂੰਝੀਆਂ ਵੀਰ ਰੁਮਾਲ ਮੇਰਾ। ਨੀਰ ਚੱਲਦਾ ਸੀ ਵਿੱਚੋਂ ਨੇਤਰਾਂ ਦੇ, ਅੱਖਾਂ ਪੂੰਝੀਆਂ ਵੀਰ ਰੁਮਾਲ ਮੇਰਾ। ਜਦੋਂ ਖੇਡਣੇ ਹੋਏ ਸ਼ਿਕਾਰ ਜਾਂਦੇ, ਦੇਖ ਖੁਸ਼ੀ ਹੋਵੇ ਚਿੱਤ ਚਾਲ ਮੇਰਾ। ਮੂਹਰੇ ਨੱਚਦਾ ਜਾਵੇ ਤਰੰਗ ਮੇਰਾ, ਮੂਹਰੇ ਨੱਚਦਾ ਜਾਵੇ ਤਰੰਗ ਉਹਦਾ, ਪਿੱਛੇ ਆਵਦਾ ਚਾਲ ਰੁਹਾਲ ਮੇਰਾ। ਜਦੋਂ ਸੈਰ ਨੂੰ ਬਾਗ ਦੇ ਵਿੱਚ ਜਾਈਏ, ਖੁਸ਼ੀ ਮਾਲਣਾ ਵੇਖ ਜਮਾਲ ਮੇਰਾ। ਮੇਰੀ ਸ਼ਕਲ ਭੋਲੀ ਤੇਰਾ ਰੂਪ ਸੋਹਣਾ, ਨੈਣਾਂ ਪਾਲਿਆ ਰੂਪ ਦਾ ਜਾਲ ਮੇਰਾ। ਮੇਰਾ ਸਾਕ ਸਰਬੰਧ ਨਾ ਹੋਰ ਕੋਈ, ਜਿਹੜਾ ਸੁਣੇਗਾ ਦੂਆ ਸਵਾਲ ਮੇਰਾ। ਜੇ ਤੂੰ ਗਿਆ ਤਾਂ ਮਰੂੰ ਮੈਂ ਜ਼ਹਿਰ ਖਾ ਕੇ, ਭਾਵੇਂ ਨਸ਼ਟ ਹੋਵੇ ਧਨ ਮਾਲ ਮੇਰਾ। ਹੋ ਮੈਨੂੰ ਰਾਜ ਦਰਬਾਰ ਦੀ ਲੋੜ ਹੈ ਨਾ, ਮੈਨੂੰ ਰਾਜ ਦਰਬਾਰ ਦੀ ਲੋੜ ਹੈ ਨਾ, ਕਾਹਨੂੰ ਚੱਲਿਆ ਹੈ ਬੁਰਜ ਢਾਲ ਮੇਰਾ। ਨਹੀਂ ਖੜਾ ਹੋ ਹੱਥ ਗੁਲੇਲ ਲੈ ਕੇ, ਗੋਲੀ ਮਾਰ ਕੇ ਭੰਨ ਦੇ ਭਾਲ ਮੇਰਾ।
ਤੇਰੇ ਹੱਥੋਂ ਜੇ ਮਰਾਂ ਤਾਂ ਮੁਕਤ ਹੋਵਾਂ, ਹਾਲ ਦੇਖ ਲੇਂਗਾ ਇਕਰਾਲ ਮੇਰਾ। ਤੇਰੇ ਹੱਥੋਂ ਜੇ ਮਰਾਂ ਤਾਂ ਮੁਕਤ ਹੋਵਾਂ, ਹਾਲ ਦੇਖ ਲੇਂਗਾ ਵਿਕਰਾਲ ਮੇਰਾ। ਜੇ ਤੈਂ ਜਾਣਾ ਸੀ ਕਾਸ ਨੂੰ ਪਿਆਰ ਪਾਇਆ, ਪ੍ਰੇਮ ਧਰਮ ਹੋਇਆ ਤੇਰੇ ਨਾਲ ਮੇਰਾ। ਕਦੇ ਵੀਰ ਨੂੰ ਦੇਖ ਕੇ ਘੁੱਟ ਲੈਂਦਾ, ਚਿਹਰਾ ਹੋਮਦਾ ਵਾਂਗ ਗੁਲਾਲ ਮੇਰਾ। ਜਦੋਂ ਤੱਕੇ ਤਾਂ ਫੁੱਲ ਸਮਾਨ ਫੁੱਲਾਂ, ਨਹੀਂ ਡੁੱਬਦੇ ਸਰੀਰ ਜੋ ਤਾਲ ਮੇਰਾ। ਤੇਰੇ ਨਾਲ ਮੈਂ ਸ਼ਾਹਾਂ ਦਾ ਬਾਦਸ਼ਾਹ ਸੀ, ਕਾਹਨੂੰ ਚੱਲਿਆ ਤੂੰ ਝੁੱਗਾ ਗਾਲ ਮੇਰਾ। ਮੰਨ ਬੇਨਤੀ ਮੇਰੀ ਕਿਸ਼ੋਰ ਚੰਦਾ, ਦਿਲ ਖੁਸ਼ੀ ਹੋਵੇ ਮਾਰ ਛਾਲ ਮੇਰਾ। ਹੋ ਮੰਨ ਬੇਨਤੀ ਮੇਰੀ ਕਿਸ਼ੋਰ ਚੰਦਾ, ਦਿਲ ਖੁਸ਼ੀ ਹੋਵੇ ਮਾਰ ਛਾਲ ਮੇਰਾ।